ਅੱਛਾ।
ਮੇਰੀ ਸਟੱਡੀ ਵਗੈਰਾ ਮੈਨੂੰ ਜਿੰਨਾ ਵੀ ਮੇਰੀ ਮੰਮੀ ਨੇ ਕਰਵਾਇਆ ਆਪ ਕੰਮ ਕਰਕੇ, ਹਨਾ।
ਮਾਂ ਲਈ ਕੋਈ ਸ਼ਬਦ?
ਮਾਂ ਯਾਰ, ਮਾਂ ਤਾਂ ਮਾਂ ਹੀ ਹੈ ਵੀਰੇ, ਮਾਂ ਨੂੰ ਕੋਈ ਪਾ- ਆਪਾਂ ਉਹਦਾ ਦੇਣਾ ਨਹੀਂ ਦੇ ਸਕਦੇ ਵੀਰੇ।
ਮਾਂ ਦਾ।
ਹਾਂ, ਮੇਰੀ ਮਾਂ ਨੇ ਮਤਲਬ ਮੈਨੂੰ ਜਿੰਨਾ ਵੀ, ਮਤਲਬ ਅੱਜ ਤੇ ਮੈਂ ਤੁਹਾਡੇ ਤੇ ਬਹਿ ਕੇ ਗੱਲ ਕਰ ਪਾ ਰਿਹਾ ਹਨਾ ਥੋੜੀ ਜਿਹੀ ਵੀ, ਉਹਨਾਂ ਕਰਕੇ ਹੀ ਹੈ ਯਾਰ।
ਹੂੰ। ਫਿਰ ਤੁਹਾਡੇ ਲਈ ਕੀ ਖੁਸ਼ੀ ਆ?
ਮੇਰੇ ਲਈ ਮੰਮੀ ਯਾਰ।
ਮਾਂ। ਇੱਕ ਤੁਸੀਂ ਮਾਂ ਵਾਲੀ ਲਾਈਨ ਦੱਸੀ ਹੈ ਨਾ ਵੀ ਮਾਂ ਨੇ ਪੜਾਇਆ।
ਹਾਂਜੀ।
ਮਾਂ ਲਈ ਕੋਈ ਸ਼ਬਦ?
ਮਾਂ ਯਾਰ, ਮਾਂ ਤਾਂ ਮਾਂ ਹੀ ਹੈ ਵੀਰੇ, ਮਾਂ ਨੂੰ ਕੋਈ ਪਾ- ਆਪਾਂ ਉਹਦਾ ਦੇਣਾ ਨਹੀਂ ਦੇ ਸਕਦੇ ਵੀਰੇ।
ਮਾਂ ਦਾ।
ਹਾਂ, ਮੇਰੀ ਮਾਂ ਨੇ ਮਤਲਬ ਮੈਨੂੰ ਜਿੰਨਾ ਵੀ, ਮਤਲਬ ਅੱਜ ਤੇ ਮੈਂ ਤੁਹਾਡੇ ਤੇ ਬਹਿ ਕੇ ਗੱਲ ਕਰ ਪਾ ਰਿਹਾ ਹਨਾ ਥੋੜੀ ਜਿਹੀ ਵੀ, ਉਹਨਾਂ ਕਰਕੇ ਹੀ ਹੈ ਯਾਰ।
ਹੂੰ।
ਅੱਜ ਦੇ ਟਾਈਮ 'ਚ ਹੁਣ ਜਿਵੇਂ ਮੰਮੀ ਕਦੇ ਕਦੇ ਕਹਿ ਦਿੰਦੇ ਨੇ ਹਨਾ ਵੀ ਚਲੋ ਹੁਣ ਹਰੇਕ ਚੀਜ਼ ਮਹਿੰਗਾਈ ਵਧੀ ਜਾਂਦੀ ਹੈ ਹਨਾ, ਜਿਵੇਂ ਮੈਂ ਇਕੱਲਾ ਕਮਾ ਰਿਹਾ ਘਰੇ, ਤੇ ਮੰਮੀ ਕਦੇ ਕਦੇ ਕਹਿ ਦਿੰਦੇ ਆ ਵੀ ਚਲੋ ਮੈਂ ਕੋਈ ਕੰਮ ਕਾਰ ਕਰ ਲੈਂਦੇ ਆ ਕੁਛ ਹੋਰ।
ਹੂੰ। ਹੂੰ। ਹੂੰ।
ਮੈਂ ਮੰਮੀ ਨੂੰ ਕਿਹਾ ਵੀ ਯਾਰ ਜਦੋਂ ਤੱਕ ਮੈਂ ਹੈਗਾ ਹਨਾ, ਜਦੋਂ ਤੱਕ ਮੈਂ ਠੀਕ ਆ, ਵੀ ਤੁਹਾਨੂੰ ਕੰਮ ਨਹੀਂ ਕਰਨਾ ਯਾਰ ਕੋਈ।
ਹੂੰ।
ਅਗਰ ਤੁਹਾਨੂੰ ਕੋਈ ਚੀਜ਼ ਚਾਹੀਦੀ ਹੈ ਮੈਨੂੰ ਦੱਸੋ, ਅਗਰ ਮੈਂ ਤੁਹਾਨੂੰ ਨਹੀਂ ਦੇ ਪਾ ਰਿਹਾ, ਨਹੀਂ ਮਿਲ ਰਹੀ, ਫਿਰ ਤੁਸੀਂ ਕਹੋ ਯਾਰ ਵੀ ਹਨਾ ਵੀ ਤੁਸੀਂ ਵੀ ਨਹੀਂ ਕਰਨੀ ਯਾਰ, ਵੀ ਜਦ ਤੱਕ ਹੈਗੇ ਆ ਵੀ ਮਾਂ ਨੂੰ ਹੁਣ ਨਹੀਂ ਕੰਮ ਕਰਾਉਣਾ, ਕਰ ਲਿਆ ਬਹੁਤ ਕਰ ਲਿਆ ਵੀ।
ਹੂੰ। ਇਮੋਸ਼ਨਸ ਕਿੰਨਾ ਕੁ ਤੋੜ ਦਿੰਦੇ ਨੇ?
ਇਮੋਸ਼ਨਸ ਯਾਰ ਹਰੇਕ ਬੰਦਾ ਕਿਤੇ ਨਾ ਕਿਤੇ ਜਾ ਕੇ ਟੁੱਟ ਜਾਂਦਾ, ਹਰੇਕ ਬੰਦਾ ਬ੍ਰੇਕਿੰਗ ਪੁਆਇੰਟ ਹੁੰਦਾ ਇੱਕ ਹਰੇਕ ਦਾ ਆਪਦਾ ਆਪਦਾ।
ਹੂੰ। ਹੂੰ।
ਉਹ ਚੀਜ਼ਾਂ ਤੋਂ ਆਪਾਂ ਅੱਗੇ ਲੰਘਿਆ ਯਾਰ, ਪਹਿਲਾਂ ਬਹੁਤ ਟੁੱਟ ਚੁੱਕੇ, ਬਹੁਤ ਚੀਜ਼ਾਂ ਹੋ ਚੁੱਕੀਆਂ ਹੈਗੀਆਂ ਵੀ ਹੁਣ ਫਰਕ ਨਹੀਂ ਪੈਂਦਾ ਇੰਨਾ।
ਅੱਛਾ। ਹੂੰ। ਹੂੰ।
ਹੁਣ ਬਸ ਐ ਵੀ ਮੰਮੀ ਹੈਗੇ ਆ ਘਰੇ, ਬਸ ਉਹ ਖੁਸ਼ ਰਹਿਣ, ਆਪਾਂ ਨੂੰ ਹੋਰ ਕੁਝ ਨਹੀਂ ਚਾਹੀਦਾ ਯਾਰ, ਬਸ ਓਕੇ ਆ ਬਸ।
ਹੁਣ ਫਰਕ ਨਹੀਂ ਪੈਂਦਾ। ਹੂੰ। ਹੂੰ। ਖੁਸ਼ ਰਹਿਣ ਦੀ ਕੋਈ ਪਰਿਭਾਸ਼ਾ ਹੈ?
ਪਰਿਭਾਸ਼ਾ ਯਾਰ, ਬੱ- ਮਾਂ ਬਾਪ ਨੇ ਜਿਹੜੇ ਉਹ ਬੱਚਿਆਂ 'ਚ ਹੀ ਖੁਸ਼ੀਆਂ ਲੱਭਦੇ ਨੇ।
ਹੂੰ।
ਜੇ ਬੱਚੇ ਖੁਸ਼ ਨੇ, ਠੀਕ ਨੇ ਹਨਾ, ਸਲਾਮਤ ਨੇ, ਸਹੀ ਨੇ, ਕੋਈ ਬਿਮਾਰੀ ਨਹੀਂ ਹੈਗੀ, ਮਾਂ ਬਾਪ ਤਾਂ ਆਪੇ ਹੀ ਖੁਸ਼ ਨੇ ਯਾਰ, ਉਹਨਾਂ ਨੂੰ ਕੀ ਚਾਹੀਦਾ ਯਾਰ ਮਾਂ ਬਾਪ ਨੂੰ।
ਹੂੰ। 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 ਫਿਰ ਤੁਹਾਡੇ ਲਈ ਕੀ ਖੁਸ਼ੀ ਆ?
ਮੇਰੇ ਲਈ ਮੰਮੀ ਯਾਰ।
ਮਾਂ।
ਹਾਂ, ਮੇਰੀ ਮੰਮੀ ਖੁਸ਼ ਹੈ। ਜਦੋਂ ਮੈਂ ਘਰੇ ਜਾਂਦਾ, ਸਾਡਾ ਡੋਗੀ ਆ ਹਨਾ, ਵੀ ਚਲੋ ਆਪਸ 'ਚ ਮਤਲਬ ਖੇਡਦੇ ਰਹਿੰਦੇ ਆ ਹਨਾ, ਉਹ ਜਿਵੇਂ ਵੀ ਜੀ ਲਵਾਈ ਰੱਖਦਾ ਮੰਮੀ ਦਾ।
ਹੂੰ। ਅੱਛਾ।
ਜਦੋਂ ਮੈਂ ਘਰੇ ਜਾਂਦਾ, ਮਤਲਬ ਖੁਸ਼ ਹੱਸਦੇ ਹੱਸ ਕੇ ਬੋਲਦੇ ਨੇ, ਬਸ ਆ ਘਰੇ ਆ ਕੇ ਹੁਣ ਡੇਲੀ ਦਾ ਉਹ ਸਫਲ ਹੋ ਜਾਂਦਾ ਮੇਰਾ ਆਉਣਾ ਵੀ ਹਾਂ ਠੀਕ ਹੈ ਯਾਰ, ਓਕੇ ਹੈ, ਸਹੀ ਚੱਲ ਰਹੀ ਹੈ।
ਹੂੰ। ਹੂੰ। ਖੁਸ਼ ਹੋ ਜਾਂਦੇ ਹੋ ਦੇਖ ਕੇ ਹੈਂ?
ਹਾਂ ਜੀ ਹਾਂ।